ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਇੱਕ ਸੈਂਸਿਟਿਵ ਮੁੱਦਾ, ਜਿਸ ਤੇ ਕੋਈ ਗੱਲ ਕਰਨਾ ਆਪਣਾ ਫਰਜ਼ ਨਹੀਂ ਸਮਝਦਾ ਤੇ ਉਸ ਨੂੰ ਆਪਣੀ ਸ਼ਰਮ ਸਮਝਦਾ ਹੈ, ਉਹ ਮੁੱਦਾ ਹੈ ਗ੍ਰੰਥੀ ਸਿੰਘ। ਅਸੀਂ ਸਰਕਾਰ ਦੇ ਖਿਲਾਫ ਬੜੇ ਧਰਨੇ ਮੁਜ਼ਾਹਰੇ ਕੀਤੇ, ਡਾਂਗਾਂ ਵੀ ਖਾਧੀਆਂ, ਕਾਨੂੰਨ ਵਾਪਸ ਵੀ ਕਰਵਾਏ। ਉੱਥੇ ਮਜ਼ਦੂਰ, ਕਿਸਾਨ, ਬੱਚਾ, ਸਟੂਡੈਂਟ, ਗ੍ਰੰਥੀ, ਪੰਡਤ, ਕਾਜੀ, ਮੌਲਾਨੇ ਸਾਰੇ ਉਸ ਧਰਨਿਆਂ ਵਿੱਚ ਗਏ, ਜਿਹੜਾ ਧਰਨਾ ਕਾਫੀ ਸਮਾਂ ਚੱਲਿਆ। ਔਰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਅਸੀਂ ਦੱਬ ਕੇ ਪ੍ਰਦਰਸ਼ਨ ਕੀਤਾ, ਪਰ ਜਿਹੜਾ ਗ੍ਰੰਥੀਆਂ ਦੇ ਖਿਲਾਫ ਕਾਰਪੋਰੇਟ ਘਰਾਣਾ ਆ ਗਿਆ ਹੈ, ਉਸ ਦੇ ਖਿਲਾਫ ਕਿਉਂ ਨਹੀਂ ਆਵਾਜ਼ ਕਿਸੇ ਨੇ ਚੱਕੀ? ਕੀ ਗ੍ਰੰਥੀ ਕਿਸੇ ਨੂੰ ਦਿਸੇ ਨਹੀਂ ਗੇ? ਕਾਰਪੋਰੇਟ ਘਰਾਣਾ ਕਿਹੜਾ ਨੇ? ਜਿਵੇਂ ਘਰ ਦੇ ਵਿੱਚ ਪਾਠ ਕਰਨਾ ਮਰਿਆਦਾ ਨਹੀਂ ਹੈ, ਘਰ ਦੇ ਵਿੱਚ ਭਾਈ ਪਾਠ ਨਾ ਕਰਾਇਆ ਕਰੋ। ਤੁਸੀਂ ਪਾਠ ਜਿਹਨੇ ਕਿਸੇ ਨੇ ਕਰਾਉਣਾ ਹੋਵੇ ਤੇ ਗੁਰੂ ਘਰ ਆ ਕੇ ਕਰਵਾਇਆ ਕਰੋ। ਕੋਈ ਫਲਾਣੇ ਜਗ੍ਹਾ ਤੇ ਕੋਈ ਵੱਡਾ ਸਥਾਨ ਹੈਗਾ, ਉੱਥੇ ਜਾ ਕੇ ਸੇਵਾ ਕਰਵਾਇਆ ਕਰੋ, ਉੱਥੇ ਜਾ ਕੇ ਪਾਠ ਕਰਵਾਇਆ ਕਰੋ। ਅੱਜ ਪਿੰਡਾਂ ਦੇ ਵਿੱਚ ਸਹਿਜ ਪਾਠ, ਅਖੰਡ ਪਾਠ ਲੁਪਤ ਹੋ ਗਏ ਨੇ। ਉਹੀ ਪਿੰਡਾਂ ਵਾਲੇ ਪਾਠ ਵੱਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਾ ਕਰਕੇ, ਕੋਈ ਰਾੜਾ ਸਾਹਿਬ ਹੈ, ਕੋਈ ਨਾਨਕਸਰ ਹੈ, ਕੋਈ ਕਲੇਰਾਂ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ, ਉੱਥੇ 100-100 ਪਾਠ, 200-200 ਪਾਠ ਦੀ ਲੜੀਆਂ ਰੱਖੀਆਂ ਜਾਂਦੀਆਂ ਨੇ। ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਗਏ ਹੋਏ ਨੇ, ਸਾਡੇ ਪੰਜਾਬੀ ਗਏ ਹੋਏ ਨੇ, ਉਹ ਵੀ ਉਹਨਾਂ ਨੂੰ ਮੋਟੀ ਰਕਮ ਦੇ ਕੇ ਕਰਕੇ ਕਹਿੰਦੇ ਨੇ ਸਾਡੇ ਪਾਠ ਕਰੋ। ਕੀ ਉਹਨਾਂ ਨੂੰ ਪਿੰਡ ਦਾ ਗ੍ਰੰਥੀ ਨਹੀਂ ਦਿਸਦਾ? ਕੀ ਉਹਨਾਂ ਦੇ ਪਿੰਡ ਦੇ ਗ੍ਰੰਥੀ ਨਹੀਂ ਗੇ? ਕੀ ਉਹਨਾਂ ਦੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਗਾ? ਪਿੰਡ ਦੇ ਗ੍ਰੰਥੀ ਦੀ ਤਨਖਾਹ ਤਾਂ 7000 ਰੁਪਈਏ ਹੈ ਤੇ ਸੀਰੀ ਦੀ ਤਨਖਾਹ ਘਰ ਦੇ ਵਿੱਚ 12,000 ਰੁਪਈਏ ਹੈ। ਕੀ ਗ੍ਰੰਥੀ ਸੀਰੀ ਨਾਲੋਂ ਘੱਟ ਹੈ? ਸਾਰੇ ਪਿੰਡ ਦੀਆਂ ਉਹ ਦੁਆਵਾਂ ਮੰਗੇ, ਸਾਰੇ ਪਿੰਡ ਦੀ ਸੁੱਖ ਮੰਗੇ ਔਰ ਉਸ ਨੂੰ ਟੌਰਚਰ ਕੀਤਾ ਜਾਏ, ਉਸ ਦਾ ਮਾਣ ਪੂਰਾ ਨਾ ਦਿੱਤਾ ਜਾਏ, ਭੱਤਾ ਨਾ ਦਿੱਤਾ ਜਾਏ ਉਸ ਨੂੰ, ਉਸ ਦਾ ਤਿਰਸਕਾਰ ਕੀਤਾ ਜਾਏ। ਜੇ ਗ੍ਰੰਥੀ ਸਿੰਘ ਕਿਸੇ ਮੁੱਦੇ ਤੇ ਬੋਲੇ ਤਾਂ ਉਸ ਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਤੋਂ ਲਾਂਭੇ ਕੀਤਾ ਜਾਏ, ਹੋਰ ਕੋਈ ਸੇਵਾਦਾਰ ਰੱਖਿਆ ਜਾਏ। ਫਿਰ ਉਸ ਦੀ ਜਦੋਂ ਕਮੀਆਂ ਆ ਜਾਣ, ਫਿਰ ਉਸ ਨੂੰ ਬਾਹਰ ਕੱਢਿਆ ਜਾਏ। ਔਰ ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਹਾਂ, ਮੈਨੂੰ ਅੱਜ 20 ਸਾਲ ਹੋ ਗਏ ਨੇ ਪਾਠ ਕਰਦੇ ਨੂੰ, 35 ਸਾਲ ਦੀ ਮੇਰੀ ਉਮਰ ਹੈ।
ਮੈਂ ਬਹੁਤ ਛੋਟਾ ਸੀਗਾ ਉਦੋਂ, ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ ਜਦੋਂ ਮੈਂ ਪਾਠ ਕਰਨ ਲੱਗ ਗਿਆ ਸੀਗਾ। ਉਸ ਸਮੇਂ ਦਾ ਤੇ ਅੱਜ ਦੇ ਸਮੇਂ ਦਾ ਬਹੁਤ ਫਰਕ ਹੈ। ਅੱਜ ਦਾ ਸਮਾਂ ਬਹੁਤ ਨਿਘਰਤ ਜਾ ਰਿਹਾ ਹੈ, ਕਿਉਂਕਿ ਗ੍ਰੰਥੀ ਸਿੰਘ ਦੇ ਮੁੱਦੇ 'ਤੇ ਕੋਈ ਬੋਲਦਾ ਨਹੀਂ ਗਾ। ਅੱਜ ਆਹ 2-3 ਸਾਲਾਂ ਤੋਂ ਚੁਪਹਿਰੇ ਦਾ ਪ੍ਰਕਰਮ ਚੱਲ ਪਿਆ ਕਿ ਚੁਪਹਿਰਾ ਕੀਤਾ ਜਾਏ ਹਰ ਐਤਵਾਰ ਦੀ ਐਤਵਾਰ। ਚਲੋ ਠੀਕ ਹੈ, ਬਾਣੀ ਜਪਣੀ ਹੈ, ਸ਼ੁਰੂ ਕਰੋ, ਪਰ ਗੁਰੂ ਸਾਹਿਬ ਦਾ ਤਾਂ ਇਹ ਕਹਿਣਾ ਸੀਗਾ, ਉੱਠਦੇ, ਬਹਿੰਦੇ, ਸੌਂਦੇ, ਜਾਗਦੇ ਗੁਰਬਾਣੀ ਦਾ ਜਾਪ ਕੀਤਾ ਜਾਏ ਔਰ ਗੁਰਬਾਣੀ ਦਾ ਜਾਪ ਕੀਤਾ ਜਾਏ। ਪਰ ਬਾਬਾ ਗੁਰਇਕਬਾਲ ਸਿੰਘ ਜੀ ਇਹੋ ਜਿਹੇ ਹੋਰ ਬੜੇ ਮਹਾਂਪੁਰਸ਼ ਨੇ, ਬੜੇ ਪ੍ਰਚਾਰਕ ਨੇ, ਜਿਨ੍ਹਾਂ ਨੇ ਨਵੀਂ ਮਰਿਆਦਾ ਚਲਾਈ ਹੈ ਕਿ ਚੁਪਹਿਰਾ ਦਾ ਪਾਠ ਕੀਤਾ ਜਾਏ। ਕਿਸੇ ਮਰਿਆਦਾ 'ਚ ਚੁਪਹਿਰਾ ਹੈਗਾ? ਉਸ ਦੇ ਖਿਲਾਫ ਕਿਉਂ ਨਹੀਂ ਗ੍ਰੰਥੀ ਬੋਲੇ? ਔਰ ਜਿਹੜੇ ਆਹ 10 ਕੁ ਸਾਲਾਂ ਤੋਂ ਪਾਠ ਦੀਆਂ, ਜਿਹੜੇ ਸਹਿਜ ਪਾਠ ਸਨ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੁੰਦੇ, ਉਹ ਵੀ ਲੁਪਤ ਹੋ ਗਏ ਨੇ। ਉਹ ਵੀ ਪਿੰਡ ਦੀ ਸੰਗਤ, ਪਿੰਡ ਦੇ ਘਰ, ਬਾਹਰ ਵੱਡੇ ਗੁਰਦੁਆਰਾ ਸਾਹਿਬ ਜਾ ਕੇ ਪਾਠ ਪ੍ਰਕਾਸ਼ ਕਰਵਾ ਦਿੰਦੇ ਨੇ। ਉੱਥੇ ਉਹਨਾਂ ਨੂੰ ਰਕਮ ਦੇ ਆਉਂਦੇ ਨੇ, ਉੱਥੇ ਉਹਨਾਂ ਨੂੰ ਪੈਸਾ ਦੇ ਆਉਂਦੇ ਨੇ। ਕਿ ਉਹਨਾਂ ਨੂੰ ਘਰ ਦਾ ਗ੍ਰੰਥੀ, ਪਿੰਡ ਦਾ ਗ੍ਰੰਥੀ ਨਜ਼ਰ ਨਹੀਂ ਆਉਂਦਾ? ਕਿ ਗ੍ਰੰਥੀਆਂ ਨੇ ਇਸ ਮੁੱਦੇ 'ਤੇ ਗੱਲ ਚੱਕੀ ਬਾਬਿਆਂ ਦੇ ਖਿਲਾਫ, ਡੇਰਿਆਂ ਦੇ ਖਿਲਾਫ, ਵੱਡੇ ਗੁਰਦੁਆਰਿਆਂ ਦੇ ਖਿਲਾਫ ਕਿ ਸਾਡੀ ਰੋਜੀ 'ਚ ਕਿਉਂ ਲੱਤ ਮਾਰਦੇ ਹੋ? ਜਾਂ ਗੁਰਦੁਆਰਾ ਸਾਹਿਬਾਂ ਨੇ, ਜਿਹੜੇ ਗੁਰਦੁਆਰਾ ਸਾਹਿਬਾਂ 'ਚ ਲੜੀਵਾਰ 200-200, 250-250 ਪਾਠ ਚੱਲਦੇ ਨੇ, ਉਹਨਾਂ ਨੇ ਇਸ ਬਾਤ ਨੂੰ ਚੱਕਿਆ ਕਿ ਭਾਈ ਤੁਸੀਂ ਆਪਣੇ ਪਿੰਡ ਦੇ ਪਾਠੀ ਸਿੰਘ ਕੋਲ ਪਾਠ ਕਰਵਾਓ? ਜਾਂ ਉਹਨਾਂ ਨੇ ਗੱਲ ਕਹੀ ਕਿ ਅਸੀਂ ਪਿੰਡ ਦੇ ਪਾਠੀ ਨੂੰ ਵੀ ਮਾਣ ਭੱਤਾ ਦੇਵਾਂਗੇ? ਅੱਜ ਅਸੀਂ ਰੌਲਾ ਪਾ ਰਹੇ ਹਾਂ ਕਿ ਸਾਡਾ ਸਿੱਖ ਧਰਮ ਜਿਹੜਾ ਹੈਗਾ, ਉਹ ਲੁਪਤ ਹੁੰਦਾ ਜਾ ਰਿਹਾ ਹੈ, ਇਸ ਦਾ ਧਰਮਾਂਤਰਨ ਹੋ ਰਿਹਾ ਹੈ, ਈਸਾਈ ਧਰਮ ਵਿੱਚ ਜਾ ਰਹੇ ਨੇ। ਮੇਰੇ ਕੋਲੇ ਇਹੋ ਜਿਹੀਆਂ ਅਪਰੋਚਾਂ ਆਈਆਂ ਨੇ, ਪਾਸਟਰਾਂ ਦੀ ਵੀ ਮੇਰੇ ਕੋਲ ਅਪਰੋਚ ਆਈ ਹੈ। ਸਰਦੂਲਗੜ੍ਹ ਮੈਂ ਗਿਆ ਸੀਗਾ, ਉੱਥੇ ਮੇਰੇ ਕੋਲ ਤਿੰਨ ਪਾਸਟਰ ਆਏ। ਮੈਂ ਉੱਥੇ ਕੋਈ, ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀਗਾ, ਮੇਰਾ ITI ਦੇ ਵਿੱਚ ਮੇਰਾ ਆਪਣਾ ਟ੍ਰੇਨਿੰਗ ਲੱਗੀ ਹੋਈ ਸੀ ਮੇਰੇ ਤੇ, ਮੈਂ ਉੱਥੇ ਉਹ ਕੁਛ ਬਣਾਉਣ ਗਿਆ ਸੀਗਾ। ਤੇ ਉਹ ਜਿਹੜੇ ਮਿਸਤਰੀ ਕੋਲੇ ਮੈਂ ਗਿਆ ਸੀਗਾ 20 ਕੁ ਦਿਨਾਂ ਵਾਸਤੇ, ਤੇ ਉਸ ਮਿਸਤਰੀ ਕੋਲੇ ਉਹ ਪਾਸਟਰ ਤਿੰਨ ਵਾਰੀ ਆਇਆ ਤੇ ਬਦਲ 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 ਕੇ ਪਾਸਟਰ ਆਏ ਤੇ ਮੇਰੀ ਬੰਦ ਕਮਰੇ 'ਚ ਮੀਟਿੰਗ ਵੀ ਹੋਈ ਉਸ ਪਾਸਟਰ ਦੇ ਨਾਲ। ਪਰ ਮੈਨੂੰ ਇੱਕ ਹੀ ਗੱਲ ਸੀਗੀ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਗੁਰੂ ਕਾ ਹੀ ਰਹਿਣਾ ਹੈ। ਮੈਨੂੰ ਸੰਘ ਦੇ ਵੱਲੋਂ ਵੀ ਮੇਰੀ ਰਾਣੀਆਂ ਵਿੱਚ ਮੀਟਿੰਗ ਹੋਈ ਸੀਗੀ ਤੇ ਮੇਰਾ ਹੌਸਲਾ ਪਿਆ ਸੀਗਾ ਕਿ ਮੈਂ ਛੱਡ ਦੇਵਾਂ, ਕਿਉਂਕਿ ਉਹ ਸਾਨੂੰ ਕਹਿ ਰਹੇ ਸਨ, ਤੁਸੀਂ ਗੁਰੂ ਘਰ ਦੀ ਸੇਵਾ ਛੱਡ ਦਿਓ, ਤੁਸੀਂ ਆਪਣੇ ਘਰੇ ਰਹਿਣਾ ਹੈ, ਤੁਸੀਂ ਮਹੀਨੇ 'ਚ 15 ਦਿਨ ਕੰਮ ਕਰਨਾ ਹੈ, 15 ਦਿਨ ਕੰਮ ਸਾਡਾ ਪ੍ਰਚਾਰ ਕਰੋਗੇ, ਤੁਹਾਨੂੰ ਟ੍ਰੇਨਿੰਗ ਅਸੀਂ ਦੇਵਾਂਗੇ।
ਇੱਥੋਂ ਤੱਕ ਸੰਸਥਾਵਾਂ ਇੱਥੋਂ ਤੱਕ ਪਹੁੰਚ ਗਈਆਂ ਨੇ, ਸਾਡੀ ਕਮੇਟੀਆਂ ਕਿਉਂ ਸੁੱਤੀਆਂ ਪਈਆਂ ਨੇ? ਫਿਰ ਮੈਂ ਯੂਪੀ ਵਿੱਚ ਗਿਆ ਸੀਗਾ, ਉੱਥੇ ਤਾਂ ਇਹ ਕਿਹਾ ਗਿਆ ਸੀਗਾ ਕਿ ਤੁਹਾਡੇ ਗਿਆਨੀ ਜੀ, ਤੁਸੀਂ ਪ੍ਰਚਾਰ ਸਾਡਾ ਕਰੋਗੇ, ਤੁਹਾਨੂੰ ਅਸੀਂ ਟ੍ਰੇਨਿੰਗ ਦੇਵਾਂਗੇ 3 ਮਹੀਨਿਆਂ ਦੀ, ਉਦੋਂ ਬਾਅਦ ਤੁਸੀਂ ਸਾਡਾ ਪ੍ਰਚਾਰ ਕਰੋਗੇ, ਤੁਹਾਡੀ ਤਨਖਾਹ 45 ਤੋਂ 50 ਹਜ਼ਾਰ ਰੁਪਈਆ ਹੋਊਗੀ। ਮੈਂ ਉੱਥੇ ਵੀ ਡੋਲਿਆ ਨਹੀਂ ਗਾ। ਮੈਂ ਕਿਹਾ, ਨਹੀਂ ਭਾਈ, ਮੈਂ ਗੁਰੂ ਘਰ ਦੀ ਸੇਵਾ ਕਰਦਾ, ਮੈਂ ਗੁਰੂ ਘਰ ਕਾ ਵਜ਼ੀਰ ਹਾਂ। ਜੇ ਇਹੋ ਜਿਹੀਆਂ ਅਪਰੋਚਾਂ ਗ੍ਰੰਥੀਆਂ ਤੱਕ ਪਹੁੰਚਣ ਲੱਗ ਪਈਆਂ, ਮੇਰਾ ਅੱਜ ਦੀਨ ਮਾਨ ਨਹੀਂ ਡੋਲਿਆ ਗਾ, ਪਰ ਡੋਲ ਵੀ ਸਕਦਾ ਹੈ। ਮੈਂ ਆਪਣੇ ਆਪ ਤੇ ਕਹਿ ਸਕਦਾ, ਡੋਲ ਵੀ ਸਕਦਾ। ਜਦੋਂ ਮੈਂ ਦੇਖਾਂਗਾ ਇੱਕ ਪਾਸੇ ਮੇਰੇ ਬੱਚੇ ਭੁੱਖੇ ਹੋਣ, ਦੂਸਰੇ ਪਾਸੇ ਮੇਰੇ ਆਰਥਿਕ ਤੰਗੀ ਹੋਵੇ, ਮੰਦਹਾਲੀ ਹੋਵੇ, ਮੇਰੀ ਕੋਈ ਗੱਲ ਨਾ ਸੁਣੇ, ਤੇ ਮੈਂ ਆਪਣੀ ਗੱਲ ਸੁਣਾਉਣ ਵਾਸਤੇ ਕਿਸੇ ਨਾ ਕਿਸੇ ਪਾਸੇ ਦਾ ਹੱਥ ਪੈਰ ਮਾਰੂੰਗਾ। ਡੁੱਬਦਾ ਬੰਦਾ ਕੀ ਆਪਣੇ ਬਚਾਅ ਵਾਸਤੇ ਕੁਛ ਨਾ ਕੁਛ ਤਾਂ ਕਰੇਗਾ। ਸਾਨੂੰ ਅੱਜ 20 ਸਾਲ ਦੇ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਤੱਕ ਵੀ ਅਪਰੋਚ ਕੀਤੀ, ਹਰਿਆਣਾ ਕਮੇਟੀ ਦੇ ਵਿੱਚ ਜਿਹੜੇ ਅੱਜ ਮੈਂਬਰ ਸਾਹਿਬਾਨ ਬਣੇ ਨੇ, ਉਹਨਾਂ ਤੱਕ ਅਪਰੋਚ ਕੀਤੀ, ਤੇ ਮੈਂ ਹਰਿਆਣਾ ਕਮੇਟੀ ਦੇ ਵਿੱਚ ਸੱਤ ਐਪਲੀਕੇਸ਼ਨਾਂ ਲਾਈਆਂ ਨੇ ਕਿ ਮੈਨੂੰ ਕੋਈ ਸੰਸਥਾ ਦੇ ਵਿੱਚ ਕੰਮ ਦਿੱਤਾ ਜਾਏ। ਮੇਰੀ ਪੜ੍ਹਾਈ ਦੇਖ ਕਰਕੇ, ਮੇਰਾ ਤਜਰਬਾ ਦੇਖ ਕਰਕੇ, ਮੈਨੂੰ ਮੇਰਾ ਟੈਸਟ ਲੈ ਕਰਕੇ ਮੈਨੂੰ ਕੋਈ ਕੰਮ ਦਿੱਤਾ ਜਾਏ। ਅਸੀਂ ਇਸ ਇਲਾਕੇ ਦੇ ਪੰਜ ਗ੍ਰੰਥੀਆਂ ਨੇ ਆਪਣੇ ਡਾਕੂਮੈਂਟ ਭੇਜੇ ਨੇ, ਸਰਸੇ ਭੇਜ ਕੇ ਆਏ ਹਾਂ, ਨਾਲੇ ਮੈਨੇਜਰ ਸਾਹਿਬ ਕੋਲੇ ਦੇ ਕੇ ਆਏ ਹਾਂ, ਮੈਂਬਰਾਂ ਦੇ ਸਾਈਨ ਹੋਏ ਹੋਏ ਨੇ। ਜੋ ਚਾਹੀਦਾ ਸੀ ਅਸੀਂ ਖੜ੍ਹੇ ਪੈਰ ਬਣਾ ਕੇ ਦਿੱਤਾ, ਪਰ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅੱਜ ਉਹ ਕਾਰਪੋਰੇਟ ਘਰਾਣੇ ਜਿਹੜੇ ਵੱਡੇ ਮਹਾਂਪੁਰਸ਼ ਨੇ ਬਣੇ ਹੋਏ, ਉਹ ਜਿਨ੍ਹਾਂ ਨੇ ਅੱਜ ਸਾਡੇ ਪਿੰਡਾਂ ਦੇ ਵਿੱਚ ਪਾਠ ਬੰਦ ਕਰਵਾ ਦਿੱਤੇ ਨੇ ਕਿ ਘਰ ਦੀ ਮਰਿਆਦਾ ਨਹੀਂ ਰਹਿੰਦੀ ਗੀ, ਘਰ ਸੁੱਚਮ ਨਹੀਂ ਰਹਿੰਦੀ ਗੀ, ਤੁਸੀਂ ਆ ਕੇ ਇੱਥੇ ਪਾਠ ਕਰਵਾਇਆ ਕਰੋ। ਤੇ ਆਹ ਦੂਸਰੇ ਸੰਸਥਾਵਾਂ ਇਹੋ ਜਿਹੀਆਂ ਚੱਲ ਪਈਆਂ ਨੇ, ਸਹਿਜ ਪਾਠ ਕਰੋ, ਘਰ ਦੇ ਵਿੱਚ 11 ਮਹੀਨੇ ਸਹਿਜ ਪਾਠ ਕਰਨਾ ਹੈ, ਆਪ ਵੀ ਬੀਬੀਆਂ ਨੇ ਕਰਨਾ ਪਾਠ, ਆਪ ਘਰਾਂ ਦੇ ਪਾਠ ਪ੍ਰਕਾਸ਼ ਕਰਨੇ। ਚੰਗੀ ਗੱਲ ਆ, ਪਾਠ ਪ੍ਰਕਾਸ਼ ਹੋਣੇ ਚਾਹੀਦੇ ਨੇ, ਪਰ ਇਹ ਤੁਸੀਂ ਸੇਵਾ ਗ੍ਰੰਥੀ ਸਿੰਘ ਦੀ ਲਾਓ ਨਾਲ, ਵੀ ਗ੍ਰੰਥੀ ਸਿੰਘ ਦੀ ਸੇਵਾ ਇਹ ਲਾਓ ਵੀ ਗਿਆਨੀ ਜੀ, ਤੁਸੀਂ ਇਹਨਾਂ ਦੀ ਸੰਥਿਆ ਵੀ ਕਰਵਾਓ ਨਾਲ, ਤੇ ਤੁਹਾਨੂੰ ਅਸੀਂ ਮਿਹਨਤਾਨਾ ਵੀ ਦੇਵਾਂਗੇ, ਤੁਸੀਂ ਪਾਠ ਸ਼ੁਰੂ ਕਰਵਾਓ। ਤੇ ਤੁਹਾਨੂੰ ਜਿਹੜੇ 10-15 ਬੰਦੇ ਪਿੰਡ ਵਿੱਚ ਪਾਠ ਕਰਦੇ ਨੇ ਜਾਂ ਬੀਬੀਆਂ ਪਾਠ ਕਰਦੀਆਂ ਨੇ, ਉਹ ਤੁਹਾਨੂੰ ਮਿਹਨਤਾਨਾ ਦੇ ਕੇ ਜਾਣਗੀਆਂ। ਸਾਡਾ ਵੀ ਨਾਲ ਕੁਝ ਨਾ ਕੁਝ ਚੱਲੇ ਨਾ। ਜਦੋਂ ਅਸੀਂ ਗੁਰੂ ਘਰ ਤੇ ਸੇਵਾ ਤੇ ਡਿਪੈਂਡ ਹਾਂ, ਸਾਡੀ ਸੇਵਾ ਦੇ ਵਿੱਚ ਮਾਣ ਭੱਤਾ ਵੀ ਵਧਾਇਆ ਜਾਏ ਸਾਡਾ, ਔਰ ਸਾਡੀ ਗੱਲ ਵੀ ਸੁਣੀ ਜਾਏ। ਸਹਿਜ ਪਾਠ, ਜਦੋਂ ਦੇ ਸਹਿਜ ਪਾਠ ਚੱਲੇ ਨੇ, ਪੋਥੀਆਂ ਘਰਾਂ ਦੇ ਵਿੱਚ ਫ੍ਰੀ ਵੰਡੀਆਂ ਨੇ। ਉਹ ਘਰਾਂ ਦੇ ਵਿੱਚ ਫ੍ਰੀ ਜਿਹੜੀ ਪੋਥੀਆਂ ਨੇ, ਉਹਨਾਂ ਦੀ ਘਰੇ ਸੰਭਾਲ ਨਹੀਂ ਹੁੰਦੀ, ਤੇ ਗੁਰੂ ਘਰਾਂ ਦੀ ਪੋਥੀਆਂ ਜਦੋਂ ਆਉਂਦੀਆਂ ਨੇ, ਮੰਦਹਾਲੀ ਵਿੱਚ ਆਉਂਦੀਆਂ ਨੇ ਉਹ। ਕੀ ਬੇਅਦਬੀ ਨਹੀਂ ਗੀ?
ਨਾ ਤਾਂ ਮਰਿਆਦਾ ਦਾ ਪਤਾ, ਨਾ ਪ੍ਰਕਾਸ਼ ਦਾ ਪਤਾ, ਨਾ ਪਾਠ ਦਾ ਪਤਾ, ਨਾ ਸੰਥਿਆ ਪੂਰੀ। ਕੋਈ ਸਿਹਾਰੇ ਨੂੰ ਬਿਹਾਰੀ ਬੋਲੀ ਜਾਂਦਾ, ਕੋਈ ਬਿਹਾਰੀ ਨੂੰ ਸਿਹਾਰੀ ਬੋਲੀ ਜਾਂਦਾ। ਇਹ ਚੀਜ਼ਾਂ ਜਿਹੜੀਆਂ ਨੇ, ਇਹਦੇ ਵਿੱਚ ਤੋਹੀਨ ਆ ਆਪਣੀ। ਤੁਸੀਂ ਕਹਿੰਦੇ ਹੋ ਸਾਡਾ ਧਰਮ ਵੱਧ ਰਿਹਾ, ਧਰਮ ਵੱਧ ਨਹੀਂ ਰਿਹਾ ਗਾ। ਧਰਮ ਆਪਣਾ ਪਿੱਛੇ ਜਾ ਰਿਹਾ, ਕਿਉਂਕਿ ਜਦੋਂ ਗਾਈਡੈਂਸ ਹੀ ਨਹੀਂ ਕੋਈ ਕਿਸੇ ਚੀਜ਼ ਦੀ, ਫਿਰ ਤੁਸੀਂ ਇਹ ਵੀ ਕਹਿ ਦਿਆ ਕਰੋ ਬਈ ਆਪਣੇ ਬੱਚਿਆਂ ਨੂੰ ਸਕੂਲ ਨਾ ਭੇਜਿਆ ਕਰੋ, ਉਹਨੂੰ ਕਹੋ ਘਰੇ ਬੈਠ ਕੇ ਪੜ੍ਹੋ, ਕੀ ਲੋੜ ਹੈ ਟੀਚਰ ਕੋਲੇ ਜਾਣ ਦੀ? ਗ੍ਰੰਥੀ ਇੱਕ ਟੀਚਰ ਹੈ, ਗ੍ਰੰਥੀ ਕੋਲੇ ਸੰਥਿਆ ਕਰਵਾਓ। ਤੇ ਗ੍ਰੰਥੀ ਨੂੰ ਕੁਝ ਜਿਹੜੀ ਸੰਸਥਾਵਾਂ ਨੇ ਪੋਥੀਆਂ ਵੰਡੀਆਂ ਨੇ ਫ੍ਰੀ ਦੇ ਵਿੱਚ, ਪੋਥੀ ਸਾਹਿਬ ਵੰਡੇ ਨੇ ਫ੍ਰੀ ਦੇ ਵਿੱਚ, ਭਾਗ ਵੰਡੇ ਨੇ ਫ੍ਰੀ ਦੇ ਵਿੱਚ, ਗੁਰੂ ਸਾਹਿਬ ਦੇ ਦੋ ਦੋ ਭਾਗ ਵੰਡੇ ਨੇ, ਉਹ ਕੀ ਉਹ ਭਾਗਾਂ ਦਾ ਖਰਚਾ ਕਰ ਸਕਦੀਆਂ ਨੇ? ਕਿ ਗ੍ਰੰਥੀਆਂ ਦੀ ਖਰਚ ਨਹੀਂ ਚੱਕ ਸਕਦੀਆਂ ਉਹ? ਉਹ ਇੱਕ, ਚਲੋ ਬਾਹਲਾ ਨਾ ਕਰਨ, ਮਹੀਨੇ ਦਾ ਇੱਕ ਪਾਠ ਦਾ ਖਰਚਾ ਗ੍ਰੰਥੀ ਨੂੰ 5100 ਰੁਪਈਆ, ਕੋਈ 10,000 ਰੁਪਈਆ ਇੱਕ ਸੰਸਥਾ ਦੇਵੇ, ਔਰ ਉਹ ਸੰਸਥਾ ਇਹ ਗ੍ਰੰਥੀ ਨੂੰ ਕਹਵੇ ਕਿ ਤੁਸੀਂ ਘਰਾਂ 'ਚ ਪਾਠ ਪ੍ਰਕਾਸ਼ ਕਰਵਾਓ ਜਾ ਕੇ, ਤੁਹਾਡੀ ਜ਼ਿੰਮੇਵਾਰੀ ਹੋਊਗੀ। ਤੇ ਇਹ ਉਲਟਾ ਕਿਉਂ ਚੱਲੀ ਜਾਂਦਾ ਸਾਰਾ ਕੰਮ ਤੇ ਗ੍ਰੰਥੀ ਬੋਲਦੇ ਕਿਉਂ ਨਹੀਂ ਗੇ? ਗ੍ਰੰਥੀਓ, ਅੱਜ ਤੁਸੀਂ ਚੁੱਪ ਹੋ ਨਾ, ਇਹ ਚੁੱਪ ਤੁਹਾਡੇ ਪੈਰਾਂ ਤੇ ਕੁਹਾੜੀ ਮਾਰ ਦੂਗੀ। ਤੇ ਤੁਸੀਂ ਆਪ ਪੈਰਾਂ ਤੇ ਅੱਧੀ ਤੇ ਕੁਹਾੜੀ ਮਾਰ ਲਈ ਹੈ, ਕੁਝ ਕੁਹਾੜੀ ਬਾਕੀ ਰਹਿ ਗਈ ਹੈ, ਤਾਂ ਮਾਰ ਲਓਗੇ। ਤੇ ਸਾਡੇ ਵਰਗਿਆਂ ਦਾ ਜਿਸ ਦਿਨ ਅਸੀਂ ਬਹੁਤ ਗੱਲਾਂ ਕਰਦੇ ਹਾਂ, ਅੱਜ ਇਹੋ ਜਿਹਾ ਮਨ ਵੀ ਕਰਦਾ ਕਿ ਅਸੀਂ ਗ੍ਰੰਥੀ ਦੀ ਡਿਊਟੀ ਛੱਡ ਦਈਏ, ਅਸੀਂ ਕੋਈ ਹੋਰ ਕੰਮ ਕਰ ਲਈਏ, ਉਹ ਅਸੀਂ ਫਲਾਣਾ ਕੰਮ ਕਰ ਲਈਏ, ਪਰ ਫਿਰ ਸੋਚਦੇ ਹਾਂ ਨਹੀਂ, ਇਹ ਫਿਰ ਆਖਣਗੇ ਇਹ ਗੁਰੂ ਕਾ ਗ੍ਰੰਥੀ ਹੈ। ਉਹ ਗੁਰੂ ਕੀ ਗ੍ਰੰਥੀ, ਗੁਰੂ ਨੂੰ ਲਾਜ ਲੱਗਦੀ ਹੈ। ਤੋ ਇਸ ਕਰਕੇ ਮੇਰੀ ਇਸ ਗੱਲ ਤੇ ਧਿਆਨ ਕਰੋ ਸਾਰੇ ਸੰਸਥਾਵਾਂ, ਮੇਰੀ ਇਹ ਗੱਲ ਅਕਾਲ ਤਖਤ ਤੱਕ ਪਹੁੰਚਾਓ, ਗੜਗੱਜ ਸਾਹਿਬ ਕੋਲੇ ਪਹੁੰਚਾਓ, ਜਥੇਦਾਰ ਸਾਹਿਬ ਕੋਲੇ ਪਹੁੰਚਾਓ। ਔਰ ਜੇ ਮੈਨੂੰ ਬੁਲਾਇਆ ਜਾਏ ਤੇ ਮੈਂ ਉੱਥੇ ਜਾ ਕਰਕੇ ਮੈਂ ਆਪਣੇ ਸਵਾਲ ਜਵਾਬ ਕਰ ਸਕਦਾ ਹਾਂ। ਮੈਂ ਗੱਲਾਂ ਜ਼ਬਾਨੀ ਕੀਤੀਆਂ ਨੇ, ਪਰ ਵੱਧ ਘੱਟ ਬੋਲਿਆ ਗਿਆ ਹੋਵੇ ਆਵੇਸ਼ ਵਿੱਚ ਆ ਕੇ, ਤੇ ਮੈਨੂੰ ਮੁਆਫ ਕਰਨਾ। ਸੋ ਇੰਨਾ ਕੁਝ ਕਹਿਣ ਦਾ ਖਿਮਾ ਜਾਚਕ ਹਾਂ, ਵੱਧ ਘੱਟ ਬੋਲਿਆ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।